ਪੀਸ ਟਰੈਕਟਰ ਇੱਕ ਛੱਤੀ ਤੀਹ ਹੈ ਪਲੱਸ ਵਾਲਾ ਤੇ ਦੂਜਾ ਫਾਰਮ ਸੱਠ ਹੈ। ਲੈਨੇ ਆ ਬਾਈ ਤੋਂ ਜਾਣਕਾਰੀ ਦੋਨਾਂ ਟਰੈਕਟਰਾਂ ਬਾਰੇ। ਸਭ ਤੋਂ ਪਹਿਲਾਂ ਤਾਂ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸ਼ਿਵਰਾਜ ਸਿੰਘ ਹੈ ਜੀ।
ਬਾਈ ਜੀ, ਆਪਣਾ ਨਾਮ ਕੀ ਹੈ ਜੀ? ਤੇ ਏਰੀਆ ਕਿਹੜਾ ਜੀ ਆਪਣਾ?
ਆਪਣਾ ਏਰੀਆ ਜ਼ਿਲ੍ਹਾ ਮੁਕਤਸਰ ਹੈ ਜੀ, ਪਿੰਡ ਭਗਤਸਰ ਹੈ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਤੇ ਅੱਜ ਆਪਣੇ ਕੋਲੇ ਦੋ ਟਰੈਕਟਰ, ਇੱਕ ਫਾਰਮ ਸੱਠ ਹੈ ਤੇ ਦੂਜਾ ਛੱਤੀ ਤੀਹ ਹੈ ਦੋਸਤੋ। ਤੇ ਅੱਜ ਕਰਦੇ ਹਾਂ ਗੱਲਬਾਤ ਆਪਾਂ ਫਾਰਮ ਸੱਠ ਤੋਂ ਸ਼ੁਰੂ। ਤੇ ਕਿਹੜਾ ਮਾਡਲ ਆ ਬਾਈ ਜੀ ਫਾਰਮ ਸੱਠ?
ਇਹ ਦਸ ਮਾਡਲ ਹੈ ਜੀ।
ਠੀਕ ਹੈ ਜੀ। ਤੇ ਕਲੱਚ ਡਬਲ ਆ ਕਿ ਸਿੰਗਲ ਹੈ ਜੀ?
ਡਬਲ ਕਲੱਚ ਹੈ ਜੀ।
ਠੀਕ ਹੈ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਮੂਹਰੇ ਨਵੇਂ ਆ ਜੀ, ਬਿਲਕੁਲ ਨਵੇਂ ਟਾਇਰ ਆ। ਮਗਰਲੇ ਵੀ ਨਵੇਂ ਵਰਗੇ ਟਾਇਰ ਆ ਜੀ, ਹਜੇ ਤਾਂ ਮੂੰਹ ਨਾਲ।
ਠੀਕ ਹੈ। ਟਾਇਰ ਦੋਸਤੋ ਨਵੇਂ ਵਰਗੇ ਆ। ਬਾਡੀ ਲਾਈਨ ਦਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਹੈ। ਤੇ ਨੰਬਰ ਕਿੱਥੋਂ ਦਾ ਬਾਈ ਜੀ ਦਾ?
ਇਹ ਨੰਬਰ ਹਰਿਆਣੇ ਦਾ ਜੀ।
ਠੀਕ ਹੈ ਬਾਈ ਜੀ। ਤੇ ਅਸੈਸਰੀ ਇਹਦੇ ਸਾਰੀ ਨਾਲ ਆ ਬਾਈ ਜੀ, ਡੰਡਾ, ਫੱਟੀ, ਛਤਰੀ?
ਹਾਂ ਜੀ, ਡੰਡਾ, ਫੱਟੀ, ਛਤਰੀ ਨਾਲ ਮਿਲੂਗੀ।
ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਦੋਸਤੋ। ਰਿੰਬ ਵਗੈਰਾ ਬਹੁਤ ਹੀ ਸਾਫ਼ ਪਏ ਆ ਟਰੈਕਟਰ ਦੇ ਤੇ ਡਬਲ ਕਲੱਚ ਦੇ ਵਿੱਚ ਟਰੈਕਟਰ ਹੈ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਤੇ ਇਹਦਾ ਕੀ ਰੇਟ ਆ ਬਾਈ ਜੀ?
ਇਹ ਰੇਟ ਜੀ ਆਪਾਂ ਮੰਗਦੇ ਆ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਜੀ।
ਠੀਕ ਹੈ ਬਾਈ ਜੀ। ਤੇ ਦੇਣਾ ਲੈਣਾ ਕਿੰਨੇ ਦਾ ਜੀ?
ਆਪਾਂ ਜੀ ਸੱਠ ਦਾ ਛੱਡ ਦਾਂਗੇ, ਦੋ ਲੱਖ ਸੱਠ ਹਜ਼ਾਰ ਦਾ ਛੱਡ ਦਾਂਗੇ। ਤੁਹਾਡੀ ਮੂਵੀ ਸ਼ੇਅਰ ਕਰਕੇ ਆਊਗਾ ਤੇ ਹੋਰ ਮਾਣ ਤਾਨ ਕਰ ਦਾਂਗੇ ਪੰਜ ਹਜ਼ਾਰ ਦਾ।
ਠੀਕ ਹੈ ਬਾਈ ਜੀ। ਤੇ ਦੂਜਾ ਟਰੈਕਟਰ ਹੈਗਾ ਦੋਸਤੋ ਛੱਤੀ ਤੀਹ, ਇਹ ਕਿਹੜਾ ਮਾਡਲ ਆ ਬਾਈ ਜੀ?
ਇਹ ਦਸ ਮਾਡਲ ਆ ਜੀ।
ਠੀਕ ਹੈ ਜੀ। ਤੇ ਨੰਬਰ ਕਿੱਥੋਂ ਦਾ ਬਾਈ ਦਾ?
ਇਹ ਹਰਿਆਣੇ ਦਾ ਨੰਬਰ ਹੈ ਜੀ।
ਠੀਕ ਹੈ। ਤੇ ਇਹ ਥ੍ਰੀ ਸਪੀਡ ਆ ਬਾਈ ਜੀ?
ਹਾਂ, ਥ੍ਰੀ ਸਪੀਡ ਜਾਏ ਜੀ ਇਹ।
ਠੀਕ ਹੈ, ਠੀਕ ਹੈ। ਕੀ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ ਇਹਦੀ?
ਟਾਇਰ ਅੱਸੀ ਪਚਾਸੀ ਪੈਸੇ ਟਾਇਰ ਪਏ ਜੀ ਚਾਰੇ।
ਠੀਕ ਹੈ ਬਾਈ ਜੀ। ਕੰਡੀਸ਼ਨ ਦੋਸਤੋ ਚੈੱਕ ਕਰ ਸਕਦੇ ਹੋ, ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਤੇ ਰਿੰਬਾਂ ਵਗੈਰਾ ਦਾ ਟਰੈਕਟਰ ਬਹੁਤ ਹੀ ਸਾਫ਼ ਪਿਆ। ਤੇ ਅਸੈਸਰੀ ਦੋਸਤੋ ਇਹਦੇ ਵੀ ਸਾਰੀ ਨਾਲ ਆ, ਡੰਡਾ, ਫੱਟੀ,
ਡੰਡਾ, ਫੱਟੀ, ਛਤਰੀ ਨਾਲ ਮਿਲੂਗੀ।
ਡਬਲ ਡਿਸਟ੍ਰੀਬਿਊਟਰ ਆ ਦੋਸਤੋ। ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ ਤੇ ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਦੋਸਤੋ। ਤੇ ਇਹਦਾ ਕੀ ਰੇਟ ਆ ਬਾਈ ਜੀ?
ਇਹਦਾ ਜੀ ਰੇਟ ਹੈਗਾ ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਜੀ।
ਤੇ ਦੇਣਾ ਕਰਨਾ ਕਿੰਨੇ ਦਾ ਬਾਈ ਇਹ?
ਚਾਰ ਲੱਖ ਦਾ ਛੱਡ ਦਾਂਗੇ ਜੀ।
ਠੀਕ ਹੈ ਜੀ।
ਜੇ ਕੋਈ ਮੂਵੀ ਤੁਹਾਡੀ ਸ਼ੇਅਰ ਕਰਕੇ ਆਊਗਾ, ਪੰਜ ਹਜ਼ਾਰ ਦਾ ਮਾਣ ਤਾਨ ਹੋਰ ਕਰ ਦਾਂਗੇ।
ਠੀਕ ਹੈ ਬਾਈ ਜੀ, ਠੀਕ ਹੈ। ਦੋਸਤੋ, ਜਿਹੜਾ ਕੋਈ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਬਾਈ ਨੂੰ ਸਕਰੀਨਸ਼ਾਟ ਵਿਖਾ ਦਿਓ, ਤੁਹਾਡਾ ਹੋਰ ਵੀ ਮਾਣ ਤਾਨ ਕੀਤਾ ਜਾਊਗਾ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਆਪਣਾ ਜੀ ਪਚਾਸੀ ਨੌਂ ਸੌ ਦਸ ਨੱਬੇ ਸੱਤ ਨੱਬੇ।
ਠੀਕ ਹੈ ਬਾਈ ਜੀ। ਤੇ ਜੇ ਕਿਸੇ ਵੀਰ ਨੇ ਟਰੈਕਟਰ ਕੋਈ ਵਿੱਚ ਕਟਾਉਣਾ